ਕਿ ਵਿਮਨ ਦੇ ਇਸ ਜੇਲ੍ਹ ਦੇ ਅੰਦਰ ਉਹਨਾਂ ਨੂੰ ਕੀ ਕੀ ਦਿੱਕਤਾਂ ਆ ਰਹੀਆਂ ਨੇ ਔਰ ਜਦੋਂ ਮੈਂ ਉਹਨਾਂ ਨਾਲ ਗੱਲ ਕੀਤੀ ਹੈ ਲੋਕਲ ਦਿੱਕਤਾਂ ਉਹਨਾਂ ਨੂੰ ਕੋਈ ਨਹੀਂ ਸੀ ਜਿੱਦਾਂ ਕਿ ਖਾਣ ਪੀਣ ਦਾ ਜਾਂ ਕੋਈ ਡਾਕਟਰੀ ਜਿਹੜੀ ਸਹਾਇਤਾ ਚਾਹੀਦੀ ਉਹ ਨਹੀਂ ਸੀਗੀ ਜਿਹੜੇ ਇਸ਼ੂ ਸੀਗੇ ਕਿ ਜਿੰਨੇ ਕੇਸ ਸੀ ਉਥੇ ਜ਼ਿਆਦਾਤਰ ਨੇ ਦੇਖਿਆ ਉਹ ਐਨਡੀਪੀਐਸ ਐਕਟ ਦੇ ਥੱਲੇ ਸੀ ਕੁਝ ਸੀਗੇ 420 ਦੇ ਅੰਦਰ ਔਰ ਦੋ ਚਾਰ ਸੀਗੇ ਜਿਹੜੇ ਡੋਮੈਸਟਿਕ ਵਾਇਲੈਂਸ ਦੇ ਪਰਸਨਲ ਇਸ਼ੂਸ ਤੁਹਾਨੂੰ ਮਤਲਬ ਕੋਈ ਅਗਰ ਜਿੱਦਾਂ ਕਿ ਕੋਈ ਡਿਜ਼ੀਜ਼ ਹੈ ਜਾਂ ਉਹਦੇ ਅੰਦਰ ਤੁਹਾਨੂੰ ਕੋਈ ਹੈਲਪ ਚਾਹੀਏ ਜੋ ਅੱਜ ਕੱਲ੍ਹ ਸਾਹਮਣੇ ਆਈ ਸੀ ਉਹ ਸੀਗੀ ਕਿ ਸਕਿਨ ਡਿਜ਼ੀਜ਼ ਜਿਹੜੀ ਸੀ ਉਹ ਉਹਨਾਂ ਨੂੰ ਹੋ ਰਹੀ ਹੈ ਉਹਨਾਂ ਦੇ ਨਾਲ ਗੱਲਬਾਤ ਕਰਨ ਤੋਂ ਬਾਅਦ ਮੈਂ ਆਪਣਾ ਪਰਸਨਲ ਨੰਬਰ ਵੀ ਛੱਡ ਕੇ ਆਈ ਹਾਂ ਉਹਨਾਂ ਦੇ ਕੋਲ ਕਿ ਅਗਰ ਕਿਸੇ ਨੂੰ ਕੋਈ ਪ੍ਰੋਬਲਮ ਹੈ ਉਹ ਮੈਨੂੰ ਪਰਸਨਲੀ ਵੀ ਕਈ ਵਾਰੀ ਹੁੰਦਾ ਕਿ ਜਿਹੜੇ ਮੈਡਸ ਨੇ ਔਰ ਹਿਜਾਬ ਦੇ ਨੇ ਜ਼ਿਆਦਾਤਰ ਨਹੀਂ ਦੱਸ ਸਕਦੇ ਤਾਂ ਮੈਨੂੰ ਕਦੇ ਵੀ ਕਿਸੇ ਨੂੰ ਟਾਈਮ ਮੇਰੇ ਫੋਨ ਦੇ ਉੱਤੇ ਗੱਲ ਕਰ ਸਕਦੇ ਇਹ ਦੇਖੋ ਔਮਨ ਸੈਲ ਆਉਣ ਤੋਂ ਪਹਿਲਾਂ ਮੈਂ ਜੇਲ ਵਿਜ਼ਿਟ ਲਈ ਗਈ ਸੀ ਤੇ ਜੇਲ੍ਹ ਦੇ ਅੰਦਰ ਮੈਂ ਸਾਰਿਆਂ ਉੱਥੇ ਜਿਹੜੀਆਂ ਇਨਮੇਟਸ ਨੇ ਸਾਰਿਆਂ ਨੂੰ ਮਿਲਿਆ ਬਹੁਤ ਅੱਛਾ ਏ ਕਿ ਉਹਨਾਂ ਨੇ ਪ੍ਰੋਗਰਾਮ ਵੀ ਅਰੇਂਜ ਕੀਤਾ ਸੀਗਾ ਸਾਡੇ ਲਈ ਔਰ ਮੈਂ ਜ਼ਿਆਦਾਤਰ ਉੱਥੇ ਗਈ ਸੀ ਕਿ ਵਿਭੰਨ ਦੇਸ਼ ਜੇਲ੍ਹ ਦੇ ਅੰਦਰ ਉਹਨਾਂ ਨੂੰ ਕੀ ਕੀ ਦਿੱਕਤਾਂ ਆ ਰਹੀਆਂ ਨੇ ਔਰ ਜਦੋਂ ਮੈਂ ਉਹਨਾਂ ਦੇ ਨਾਲ ਗੱਲ ਕੀਤੀ ਹੈ ਲੋਕਲ ਦਿੱਕਤਾਂ ਉਹਨਾਂ ਨੂੰ ਕੋਈ ਨਹੀਂ ਸੀ ਜਿੱਦਾਂ ਕਿ ਖਾਣ-ਪੀਣ ਦਾ ਜਾਂ ਕੋਈ ਡਾਕਟਰੀ ਜਿਹੜੀ ਸਹਾਇਤਾ ਚਾਹੀਦੀ ਉਹਦੀ ਨਹੀਂ ਸੀਗੀ ਜਿਹੜੇ ਇਸ਼ੂ ਸੀਗੇ ਕਿ ਜਿੰਨੇ ਕੇਸ ਸੀ ਉਥੇ ਜ਼ਿਆਦਾਤਰ ਮੈਂ ਦੇਖਿਆ ਉਹ ਐਨਡੀਪੀਐਸ ਐਕਟ ਦੇ ਥੱਲੇ ਸੀ ਕੁਝ <Sansi> ਸੀਗੇ 420 ਦੇ ਅੰਦਰ اور ਦੋ ਚਾਰ ਸੀਗੇ ਜਿਹੜੇ ਡੋਮੈਸਟਿਕ ਵਾਇਰਲਸ ਤੇ ਹੁੰਦਾ ਹੈ। ਹੁਣ ਉਹਦੇ ਲਈ ਉਹ ਚਾਹੁੰਦੇ ਸੀ ਕਿ ਸਾਨੂੰ ਜਿਹੜੀ ਜ਼ਮਾਨਤਾਂ ਛੇਤੀ ਮਿਲਣ। ਲੇਕਿਨ ਐਂਟੀਪੀਐਸ ਐਕਟ ਜਿਹੜਾ ਹੈਗਾ ਉਹ ਬਹੁਤ ਸਖਤ ਐਕਟ ਹੈ। ਔਰ ਇਹਦੇ ਅੰਦਰ ਵਿਰਕਲੀ ਡਿਕ ਨੋ ਬਾਰਡਰ ਕੇਸਸ ਦੇ ਅੰਦਰ ਵੀ ਆਗੇ ਸੀ। ਇਹਸ ਕੇਸਸ ਦੇ ਅੰਦਰ ਜ਼ਮਾਨਤ ਮਿਲਣੀ ਜਾਂ ਉਹਨਾਂ ਨੂੰ ਇਸ ਤਰੀਕੇ ਦੀ ਸਹਾਇਤਾ ਮਿਲਣੀ ਕਿ ਸਾਨੂੰ ਅੱਜ ਹੀ ਛੱਡਿਆ ਜਾਵੇ ਉਹ ਨਹੀਂ ਹੋ ਸਕਦਾ। ਮਗਰ ਜੇਲ੍ਹ ਦੇ ਤਰਫੋਂ ਪ੍ਰੋਵਾਈਡ ਕੀਤੀ ਜਾ ਰਹੀ ਹਰ ਤਰ੍ਹਾਂ ਦੀ ਲੀਗਲ ਸਹਾਇਤਾ ਉਹਨਾਂ ਨੂੰ ਤਾਂ ਕਿ ਜੇਕਰ ਉਹਨਾਂ ਦੀ ਜਿਹੜੀ ਹੈ ਸੁਣਵਾਈ ਐਟ ਲੀਸਟ ਜਲਦੀ ਹੋ ਜAVE ਉਤੋਂ ਉਹ ਕਈ ਜਿਹੜੇ ਕੇਸ ਸੀ ਅੰਡਰ ਟ੍ਰਾਇਲ ਉਹ 1 ਸਾਲ ਤੋਂ 2 ਸਾਲ ਤੋਂ ਚੱਲਦੇ ਆ ਰਹੇ ਸੀਗੇ ਉਹਨਾਂ ਦੇ ਬਾਰੇ ਚੈੱਕ ਕੀਤਾ ਕਿ ਜਦੋਂ ਉਹਨਾਂ ਨੂੰ ਪੁੱਛਿਆ ਕਿ ਪਰਸਨਲ ਇਸ਼ੂਸ ਤੁਹਾਨੂੰ ਮਤਲਬ ਕੋਈ ਅਗਰ ਜਿੱਦਾਂ ਕਿ ਕੋਈ ਡਿਜ਼ੀਜ਼ ਹੈ ਜਾਂ ਉਹਦੇ ਅੰਦਰ ਤੁਹਾਨੂੰ ਕੋਈ ਹੈਲਪ ਚਾਹੀਏ ਜੋ ਅੱਜ ਕੱਲ੍ਹ ਸਾਹਮਣੇ ਆਈ ਸੀ ਉਹ ਸੀਗੀ ਕਿ ਸਕਿਨ ਡਿਜ਼ੀਜ਼ ਜਿਹੜੀ ਸੀ ਉਹ ਉਹਨਾਂ ਨੂੰ ਹੋ ਰਹੀ ਹੈ ਜਦੋਂ ਮੈਂ ਡਾਕਟਰ ਦੇ ਨਾਲ ਗੱਲ ਕੀਤੀ ਹੈ ਇਨ ਹਾਊਸ ਡਾਕਟਰ ਦੇ ਨਾਲ ਉਹਨਾਂ ਨੇ ਮੈਨੂੰ ਸਾਰੀ ਡਿਟੇਲ ਦਿੱਤੀ ਹੈ ਕਿ ਇਹ ਪ੍ਰੋਵਾਈਡ ਕੀਤਾ ਜਾਂਦਾ ਸਾਰਾ ਕੁਝ ਲੇਕਿਨ ਸਕਿਨ ਰਾਸ਼ ਜਿਹੜੇ ਹੁੰਦੇ ਨੇ ਉਹ ਸਭ ਨੂੰ ਪਤਾ ਵੀ ਥੋੜੇ ਇਹ ਫੈਲ ਜਾਂਦੇ ਨੇ ਉਸ ਦੇ ਲਈ ਕੀ ਉਹਨਾਂ ਨੇ ਸੰਭਾਲ ਕਰਨ ਦੇ ਲਈ ਜਾਂ ਉਹਨੂੰ ਰੋਕਣ ਦੇ ਜਿੰਨੇ ਵੀ ਉਹਨਾਂ ਨੇ ਕੋਸ਼ਿਸ਼ ਕੀਤੀ ਹੈ ਉਹ ਪੂਰੀ ਹੋ ਰਹੀ ਹੈ ਉੱਥੇ ਬਾਕੀ ਸਾਰੇ ਇਨਮੇਟਸ ਹੈਪੀ ਸੀ ਅਦਰਵਾਈਜ਼ ਖਾਣੇ ਪੀਣੇ ਤੋਂ ਉਹਨਾਂ ਦੀ ਕੋਈ ਪ੍ਰੋਬਲਮ ਨਹੀਂ ਸੀ ਔਰ ਉਹਨਾਂ ਦੇ ਨਾਲ ਗੱਲਬਾਤ ਕਰਨ ਤੋਂ ਬਾਅਦ ਮੈਂ ਆਪਣਾ ਪਰਸਨਲ ਨੰਬਰ ਵੀ ਛੱਡ ਕੇ ਆਈ ਹਾਂ ਉਹਨਾਂ ਦੇ ਕੋਲ ਕਿ ਅਗਰ ਕਿਸੇ ਨੂੰ ਕੋਈ ਪ੍ਰੋਬਲਮ ਹੈ ਉਹ ਮੈਨੂੰ ਪਰਸਨਲੀ ਵੀ ਕਈ ਵਾਰੀ ਹੁੰਦਾ ਹੈ ਕਿ ਜਿਹੜੇ ਮੇਟਸ ਨੇ ਔਰ ਹਿਜਬ ਦੇ ਨੇ ਜ਼ਿਆਦਾਤਰ ਨਹੀਂ ਦੱਸ ਸਕਦੇ ਤਾਂ ਮੈਨੂੰ ਕਦੇ ਵੀ ਕਿਸੇ ਵੀ ਟਾਈਮ ਮੇਰੇ ਫੋਨ ਦੇ ਉੱਤੇ ਗੱਲ ਕਰ ਸਕਦੇ ਹਾਂ ਸੋ ਹਾਂਜੀ ਦੱਸੋ ਜਿਹੜੇ ਵਿਦਵਤਾ ਤੁਹਾਡੇ ਲਈ ਮੇਰੀ ਵੀ ਪਰਜੋਤ ਹੁੰਦੀਆਂ ਨੇ ਜਾਂ ਕੋਈ ਕੋਲਡ ਏਜ ਵੀ ਉਹਨਾਂ ਨੂੰ ਜੁਮਾਹਿਸਤਾਂ ਨੂੰ ਪਰਜੋਤ ਆਉਣਾ ਤਾਂ ਉਹਨਾਂ ਲਈ ਕੋਈ ਖਾਸ ਜਿਹੜੀ ਗਾਇਨੀ ਡਾਕਟਰ ਹੈ ਸੌਰੀ ਗਾਇਨੋਕੋਲੋਜਿਸਟ ਹੈ ਉਹ ਹਫ਼ਤੇ ਵਿੱਚ ਦੋ ਵਾਰੀ ਉਹਨਾਂ ਦੇ ਕੋਲ ਆਉਂਦੇ ਨੇ ਔਰ ਪੂਰਾ ਮੈਡੀਕਲ ਚੈੱਕਅਪ ਕੀਤਾ ਜਾਂਦਾ ਉਹਤੇ ਅਗਰ ਕੋਈ ਲੇਡੀਜ਼ ਹੈ ਪ੍ਰੈਗਨੈਂਟ ਹੈ ਡਿਲੀਵਰੀ ਦੀ ਗੱਲ ਹੁੰਦੀ ਹੈ ਉਹਨਾਂ ਨੂੰ ਬਾਹਰ ਭੇਜਿਆ ਜਾਂਦਾ ਡਿਲੀਵਰੀ ਦੇ ਲਈ ਔਰ ਉਹਦੇ ਜਿਹੜੇ ਬੱਚੇ ਦੇ ਰੱਖਣ ਦੇ ਲਈ ਮਾਂ ਦੀ ਦੇਖਭਾਲ ਕਰਨ ਲਈ ਸਪੈਸ਼ਲ ਡਾਈਟ ਜਿਹੜੀ ਡਾਕਟਰ ਪ੍ਰਿਸਕ੍ਰਾਈਬ ਕਰਦੇ ਨੇ ਤੇ ਬੱਚੇ ਨੂੰ ਜਿਹੜਾ ਨਵਾਂ ਬੋਨ ਬੇਬੀ ਹੈ ਉਹਦੀ ਕੇਅਰ ਕਰਨ ਦੇ ਲਈ ਕ੍ਰਸ਼ ਵਗੈਰਾ ਬਹੁਤ ਅੱਛੇ ਤਰੀਕੇ ਦੀ ਫੈਸਿਲਿਟੀ ਹੈਗੀ ਹੈ ਉੱਥੇ ਆਲਰੇਡੀ ਔਰ ਲੇਡੀਜ਼ ਨੂੰ ਵੀ ਉਸ ਚੀਜ਼ ਦਾ ਕੋਈ ਇਸ਼ੂ ਨਹੀਂ ਸੀ ਕੁਝ ਜਿਹੜੇ ਇਨਵੈਂਟ ਸੀਗੇ ਮੈਂ ਦੇਖੇ 2-3 ਸੀ ਜਿਹੜੇ ਕਿ ਫੋਰਨ ਕੰਟਰੀਜ਼ ਦੇ ਹੈਗੇ ਸੀਗੇ ਉੱਥੇ ਉਹਨਾਂ ਨੂੰ ਇਹ ਇਸ਼ੂ ਆ ਰਿਹਾ ਸੀ ਕਿ ਸਾਨੂੰ ਜ਼ਮਾਨਤ ਵੀ ਮਿਲ ਸਕਦੀ ਹੈ ਸਭ ਕੁਝ ਹੋ ਸਕਦਾ ਲੇਕਿਨ ਸਾਡੀ ਐਮਬੈਸੀ ਜਿਹੜੀ ਸਾਡੀ ਕੰਟਰੀ ਨੂੰ ਅਸੀਂ ਬਿਲੋਂਗ ਕਰਦੇ ਆ ਉਹ ਜਿਹੜੀ ਹੈ ਉਹ ਡਿਲੇ ਕਰ ਰਹੀ ਹੈ ਇਹਨਾਂ ਦੇ ਨਾਲ ਕੰਟੈਕਟ ਕਰਨ ਦੇ ਲਈ ਔਰ ਅਸੀਂ ਬਾਤ ਛੇਤੀ ਨਹੀਂ ਜਾ ਸਕਦੇ ਉਹ ਵੀ ਮੈਂ ਜੇਨੂ ਸਾਹਿਬ ਨਾਲ ਗੱਲ ਕੀਤੀ ਉਹ ਕਹਿੰਦੇ ਜੀ ਇਹਦੇ ਅਸੀਂ ਪੂਰੀ ਕੋਸ਼ਿਸ਼ ਕਰਦੇ ਆਂ ਪੰਜ ਦਿਨ ਅਸੀਂ ਫੋਰਨਰ ਦੀ ਗੱਲ ਕੀਤੀ ਆ ਤਾਂ ਜਿੱਦ ਤਰੋਂ ਅਪਲਾਈ ਕਰਨਾ ਜਾਂ ਆਪਣੀ ਆਪਣੀ ਦੇਮ ਤਾਂ ਉਹਨਾਂ ਨੂੰ ਜਿਹੜੀ ਰਾਇਤ ਹੁੰਦੀ ਹੈ ਜਿਵੇਂ ਆਮ ਇਥੋਂ ਦੇ ਇੰਡੀਅਨ ਨਾਲ ਨਾ ਹੋਣੀ ਨਾ ਦੇਰ ਇਜ਼ ਨੋ ਡਿਫਰੈਂਸ ਕਿ ਫੋਰਨਰ ਹੈਗਾ ਤੇ ਉਹਨੂੰ ਘੱਟ ਮਿਲੇਗੀ ਤੇ ਜਿਹੜਾ ਲੋਕਲ ਹੈ ਉਹਨੂੰ ਜ਼ਿਆਦਾ ਮਿਲੇਗੀ ਬਿਲਕੁਲ ਨਹੀਂ ਲਾਅ ਇਜ਼ ਸੇਮ ਫॉर एवरीबॉडी ਤੇ ਉਹਦੇ ਵਿੱਚ ਕੋਈ ਰਾਇਤ ਨਹੀਂ ਹੁੰਦੀ ਹੈ ਜੋ ਜਿਸ ਤਰੀਕੇ ਦੇ ਕੈਟਾਗਰੀ ਚ ਐਕਟ ਹੁੰਦਾ ਹੈ ਇਹ ਜਿਹੜੇ ਫੋਰਨ ਵਾਲਾ ਸੀਗਾ ਇਹਦਾ ਵੀ ਮੈਂ ਦੇਖਿਆ ਕਿ ਇਹਨਾਂ ਦਾ ਇੱਕ ਐਂਡੀਪੀਐਸ ਦੇ ਥੱਲੇ ਹੀ ਸੀਗਾ ਔਰ ਇੱਕ ਹੋਰ ਜਿਹੜਾ ਐਕਸੀ ਉਹ ਸ਼ਾਇਦ 420 ਦਾ ਜਾਂ ਕਿਸੇ ਚੀਜ਼ ਦਾ ਹੈਗਾ ਸੀਗਾ ਉਹਦਾ ਕੇਸ ਸੋ ਦੇਰ ਵਾ ਟੂ ਫੋਰਨ ਨੈਸ਼ਨਲਸ ਇਨ ਥੇਰ ਔਰ ਇਹ ਦਾ ਕੇਸ ਉਸੇ ਤਰੀਕੇ ਨਾਲ ਹੈਂਡਲ ਹੋਗਾ ਜਿਸ ਤਰੀਕੇ ਦੇ ਨਾਲ ਅਗਰ ਲੋਕਲ ਹੈ ਉਹਦੇ ਚ ਇਸੇ ਤਰੀਕੇ ਦਾ ਹੁੰਦਾ ਮਗਰ ਜਿਹੜੇ ਲੇਡੀਜ਼ ਉਥੇ ਕੁਝ ਬਹੁਤ ਬਜ਼ੁਰਗ ਸੀ 85 ਉਹ ਤੋਂ ਵੀ ਸ਼ਾਇਦ ਉੱਪਰ ਏਜ ਦੀਆਂ ਉਹਨਾਂ ਦੀ ਇੱਕ ਰਿਕੁਐਸਟ ਸੀਗੀ ਕਿ ਸ਼ਾਇਦ ਜਦੋਂ ਵੀ ਕੋਈ ਕੇਸ ਪੁਲਿਸ ਕਰਦੀ ਆ ਤਾਂ ਸੱਸੀ ਸਾਨੂੰ ਵੀ ਨਾਲ ਚੱਕ ਲਿਆ ਜਾਂਦਾ ਹੈ ਲੇਕਿਨ ਇਹ ਪੁਲਿਸ ਇਨਵੈਸਟੀਗੇਸ਼ਨ ਤੇ ਉੱਤੇ ਡਿਪੈਂਡ ਕਰਦਾ ਕਿ ਉਹ ਇਨਵੋਲਵ ਸੀ ਜਾਂ ਨਹੀਂ ਸੀ ਸੋ ਆਫਟਰ ધ ਇਨਵੈਸਟੀਗੇਸ਼ਨ ਜਿਹੜੀ ਵੀ ਅੱਗੇ ਤੱਕ ਸਾਹਮਣੇ ਆਉਂਦੇ ਨੇ ਫਿਰ ਉਹਨਾਂ ਦੇ ਹਿਸਾਬ ਦੇ ਨਾਲ ਹੀ ਉਹਨਾਂ ਦੀ ਕਾਰਵਾਈ ਅੱਗੇ ਹੁੰਦੀ ਹੈ ਮਗਰ ਲੇਡੀਜ਼ ਨੇ ਵਾ ਹਮੇਸ਼ਾ ਆਪਣੀ ਤਰਫ ਤੋਂ ਇੱਕ ਇਮੋਸ਼ਨਲ ਐਂਗਲ ਜਰੂਰ ਰੱਖਦੀਆਂ ਕਿ ਇਸ ਉਮਰ ਦੇ ਵਿੱਚ ਜਦੋਂ ਲੇਡੀਜ਼ ਆਉਂਦੀਆਂ ਨੇ ਉਹਨਾਂ ਨੂੰ ਕੁਝ ਸਪੈਸ਼ਲ ਸ਼ਾਇਦ ਰਿਆਤ ਦੇਣੀ ਚਾਹੀਦੀ ਹੈ ਮੈਂ ਕਿਹਾ ਤੁਸੀਂ ਐਮ.ਕੇ. ਦੀ ਗੱਲ ਕੀਤੀ ਹੈ। ਉਹ ਜਿਹੜੇ ਦੇਖਿਆ ਗਿਆ ਕਿ ਅਕਸਰ ਹੀ ਨੌਜਵਾਨ ਜਿਹਦੇ ਮਰ ਹਸਬੰਡ ਉਹ ਕੰਮ ਕਰਦੇ ਨੇ ਪਰ ਕਰਵਾਉਂਦੇ ਆ ਆਪਣੀ ਜੀਵਨ ਲਾਈਫ ਲਈ ਜਿੰਨਾ ਕਰਕੇ ਉਹਨਾਂ ਨੂੰ ਜੀਉਂਦਾ। ਤਕਰੀਬਨ ਇਹ ਆ ਜਾਂਦਾ ਕਿ ਮੇਰੇ ਹਸਬੰਡ ਸੀ ਉਹ ਕੰਮ ਕਰਦੇ ਸੀ ਸਾਨੂੰ ਨਾਲ ਚੱਕ ਲਿਆ। ਮਗਰ ਇਹ ਪਾਰਟ ਆਫ ਇਨਵੈਸਟੀਗੇਸ਼ਨ ਹੁੰਦਾ ਜੀ ਕਿ ਵੈਦਰ ਫੈਮਲੀ ਇਨਵੋਲਡ অর ਨਾਟ ਇਨਵੋਲਡ। ਉਹ ਪੁਲਿਸ ਆਪਣੀ ਇਨਵੈਸਟੀਗੇਸ਼ਨ ਤੋਂ ਬਾਅਦ ਫੈਕਟ ਜਿਹੜੇ ਸਾਹਮਣੇ ਆਉਂਦੇ ਨੇ। ਮੈਂ ਨਾਮਾਂ ਨੂੰ ਕਿਹਾ ਉਹ ਪਿਛਲੇ ਦਿਨੀ ਇੱਕ ਕੇਸ ਸਾਹਮਣੇ ਆਇਆ ਕਿ ਪਰਿਵਾਰ ਦੇ ਵਿੱਚ ਉਹਨਾਂ ਦੀਆਂ ਲੜਕੀਆਂ ਵੀ ਹੋਰ ਉਹਨਾਂ ਦਾ ਜਿਹ ਹਾਂ ਤਾਂ ਆ ਗਿਆ ਸੋ ਜਿਹੜੇ ਮਹਿਲਾਵਾਂ ਨੇ ਉਹਨਾਂ ਨੂੰ ਤੁਸੀਂ ਕਿਸੇ ਨਹੀਂ ਦੇਖੋ ਐਡੇ ਕਿ ਸਰਕਾਰ ਇਸ ਟੈਂਡ ਦੇ ਉੱਤੇ ਨਸ਼ੇ ਵਿਰੁੱਧ ਜੜਾਇਆ ਇਹ ਮੋਹਮ ਚੱਲੀ ਹੋਈ ਹੈ ਔਰ ਨਸ਼ਿਆ ਕਰਕੇ ਹੀ ਜਿਹੜਾ ਪੰਜਾਬ ਦੇ ਜਵਾਨੀ ਖਰਾਬ ਹੋ ਰਹੀ ਹੈ ਨਸ਼ਿਆ ਕਰਕੇ ਹੀ ਜਿਹੜਾ ਘਰ ਬਰਬਾਦ ਹੋ ਰਹੇ ਨੇ ਇਸ ਨੂੰ ਠੱਲ ਪਾਣਾ ਬਹੁਤ ਜ਼ਰੂਰੀ ਹੈ ਅਗਰ ਅਸੀਂ ਆਪਣੇ ਨੌਜਵਾਨਾਂ ਨੂੰ ਯਾ ਆਪਣੇ ਬੱਚਿਆਂ ਨੂੰ ਇੱਕ ਸੇਫ ਜਗ੍ਹਾ ਦੇ ਸਕਦੇ ਹਾਂ ਇੱਕ ਸੇਫ ਫਿਊਚਰ ਦੇ ਸਕਦੇ ਹਾਂ ਔਰ ਇਹਦੇ ਲਈ ਤਾਂ ਇਹੀ ਹੈ ਕਿ ਅਗਰ ਕੋਈ ਇਸ ਚ ਫੜਿਆ ਜਾਂਦਾ ਹੈ ਇਸ ਅ ਬਰੀ ਸੀਰੀਅਸ ਕ੍ਰਾਈਮ ਇਹਦੇ ਅੰਦਰ ਐਸਕੇਪ ਕਰਨਾ ਬਹੁਤ ਮੁਸ਼ਕਿਲ ਹੈ ਔਰ ਨਸ਼ੇ ਤਸਕਰੀ ਜਿਹੜੇ ਕਰਦੇ ਨੇ ਉਹਨਾਂ ਉੱਤੇ ਤੇ ਸਭ ਨੂੰ ਪਤਾ ਕਿ ਅਸੀਂ ਹੋਰ ਹੀ ਨਿਊਜ਼ਪੇਪਰ ਚ ਪੜ੍ਹਦੇ ਆ ਕਿ ਘਾਰ ਵੀ ਟਾਇਆ ਜਾ ਰਹੇ ਨੇ ਹਰ ਤਰੀਕੇ ਦੇ ਮੈਜਰਸ ਜਿਹੜੇ ਨੇ ਅਪਣਾਏ ਜਾ ਰਹੇ ਨੇ ਇਸ ਟਾਈਮ ਪੰਜਾਬ ਦੇ ਅੰਦਰ ਨਸ਼ਿਆਂ ਦੇ ਵਿਰੁੱਧ ਜਿਹੜੀ ਆ ਉਹ ਮੋਹੇ ਬਹੁਤ ਤੇਜ ਹੈ ਔਰ ਇਕ ਹੀ ਸਰਕਾਰ ਦਾ ਇੱਕ ਟੀਚਾ ਹੈ ਕਿ ਇਸ ਨੂੰ ਜੜ ਤੋਂ ਖਤਮ ਕਰੇ